ਪਾਵਨ ਬੀਖੂ ਬਾਨ ਬੀਖ ਵਾਸਤੇ ਸੁਖ ਲਾਗਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਾਵਨ ਬੀਖੂ ਬਾਨ ਬੀਖੂ ਵਾਸਤੇ ਸੁਖ ਲਾਗਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿੱਦਾਂ ਭੱਲੇ, ਠੀਕ ਹੈ?
ਹਾਂਜੀ, ਠੀਕ ਹੈ।
ਵਾਹਿਗੁਰੂ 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 ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ। ਦੇਖੋ ਜੀ, ਗੁਰੂ ਮਹਾਰਾਜ ਦੀ ਕਿਰਪਾ ਹੋਈ ਨਗਰ ਸਾਡੇ ਤੇ, ਵਾਹਿਗੁਰੂ ਨੇ ਦਰਸ਼ਨ ਦਿੱਤੇ ਸਾਡੇ ਨਗਰ ਖੇੜੇ ਨੂੰ। ਵਾਹਿਗੁਰੂ। ਸਾਧ ਸੰਗਤ ਜੀ, ਨਗਰ ਕੀਰਤਨ ਸਾਹਿਬ ਦੇ ਦਰਸ਼ਨ ਕਰੋ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ ਸੰਗਤ ਜੀ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਧੰਨ ਆ ਸਾਡਾ ਨਗਰ, ਗੁਰੂ ਮਹਾਰਾਜ ਨੇ ਦਰਸ਼ਨ ਬਖਸ਼ਿਆ ਉਹਦੇ। ਸਭ ਦਾ ਭਲਾ ਕਰੀ ਮੇਰਾ ਮਾਲਕਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ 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 ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਬਹੁਤ ਕਰਮਾਂ ਭਾਗਾਂ ਵਾਲੇ ਨਗਰ ਹੁੰਦੇ ਨੇ ਜਿੱਥੇ ਗੁਰੂ ਮਹਾਰਾਜ ਦੇ ਪੈਰ ਪੈਂਦੇ ਨੇ। ਸੋ ਸਾਰੀ ਸੰਗਤ ਵਾਹਿਗੁਰੂ ਦਾ ਨਾਮ ਜਪੋ, ਗੁਰੂ ਮਹਾਰਾਜ ਕਿਰਪਾ ਕਰੇ ਸਭ ਨਗਰ ਖੇੜੇ ਤੇ, ਸਭ ਪਰਿਵਾਰਾਂ ਤੇ ਕਿਰਪਾ ਕਰੇ ਮੇਰਾ ਮਾਲਕ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਹੈ ਜੀ ਨਗਰ ਕੀਰਤਨ ਸਾਹਿਬ ਪਿੰਡ ਨਿਧਾਂ ਵਾਲਾ ਵਿੱਚ ਆਇਆ ਹੋਇਆ, ਮਹਾਰਾਜ ਨੇ ਕਿਰਪਾ ਕੀਤੀ ਆ। ਤੇ ਪਿੱਛੋਂ ਵੀ ਕਈ ਪਿੰਡਾਂ ਤੋਂ ਚੱਲਿਆ ਹੋਇਆ ਨਗਰ ਕੀਰਤਨ। ਸੋ ਸਾਧ ਸੰਗਤ ਜੀ, ਦਰਸ਼ਨ ਕਰੋ ਗੁਰੂ ਮਹਾਰਾਜ ਦੀਆਂ ਸੰਗਤਾਂ ਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਦਰਸ਼ਨ ਕਰੋ ਗੁਰੂ ਮਹਾਰਾਜ ਦੇ ਸਾਧ ਸੰਗਤ ਜੀ, ਦਰਸ਼ਨ ਕਰੋ ਗੁਰੂ ਮਹਾਰਾਜ ਦੇ। ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੰਗਤ ਜੀ, ਕਿਰਪਾ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਗੁਰੂ ਮਹਾਰਾਜ ਦੇ ਦਰਸ਼ਨ ਕਰੋ। ਵਾਹਿਗੁਰੂ। ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਤੁਹਾਡੀ ਜੈ ਹੋਵੇ।
ਰੰਗ ਭਾਗ ਲਾਏ ਆ ਬਾਬੇ ਨੇ, ਬਹੁਤ ਸੰਗਤਾਂ ਜੁੜੀਆਂ ਹੋਈਆਂ ਜੀ। ਆ ਜਾਓ, ਆ ਜਾਓ ਪੁੱਤ, ਆ ਜਾਓ, ਸਾਰਿਆਂ ਦੀ ਬਣਾਉਣੇ, ਆ ਜਾਓ ਕਰਾਂ। ਬੋਲੇ ਸੋ ਨਿਹਾਲ ਦਾ ਜੈਕਾਰਾ ਨਹੀਂ ਲਾਉਂਦੇ ਬਾਬੇ, ਢਿੱਲੇ ਹੀ ਆ। ਬਹੁਤ ਲੰਮਾ ਜਾਮ ਲੱਗਾ ਹੋਇਆ ਸੰਗਤ ਜੀ। ਕਿਰਪਾ ਕੀਤੀ ਮੇਰੇ ਮਾਲਕ ਨੇ। ਧੰਨ ਭਾਗ ਸਾਡੇ ਨਗਰ ਖੇੜੇ ਦੇ, ਗੁਰੂ ਮਹਾਰਾਜ ਨੇ ਦਰਸ਼ਨ ਬਖਸ਼ੇ ਸਾਨੂੰ ਪਾਪੀ ਬੰਦਿਆਂ ਨੂੰ। ਸੰਸਾਰੀ ਕੀੜੇ ਅਸੀਂ, ਆਪੋ ਆਪਣੇ ਕੰਮਾਂ ਕਾਰਾਂ 'ਚ ਰੁੱਝੇ ਹੋਏ ਹਾਂ, ਇੰਨਾ ਟਾਈਮ ਹੀ ਨਹੀਂ ਕਿਸੇ ਕੋਲ ਕਿ ਗੁਰੂ ਮਹਾਰਾਜ ਦਾ ਨਾਮ ਲੈ ਲਈਏ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ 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 ਵਾਹਿਗੁਰੂ। ਕਰਮਾਂ ਵਾਲਾ ਨਗਰ ਖੇੜਾ ਸਾਡਾ, ਮਹਾਰਾਜ ਨੇ ਦਰਸ਼ਨ ਬਖਸ਼ੇ ਆ ਜੀ। ਸਾਧ ਸੰਗਤ ਜੀ, ਦਰਸ਼ਨ ਕਰੋ ਗੁਰੂ ਸਾਹਿਬ ਦੇ, ਗੁਰੂ ਦੀਆਂ ਸੰਗਤਾਂ ਦੇ ਦਰਸ਼ਨ ਕਰੋ। ਕਰਮਾਂ ਵਾਲੇ ਨਗਰ ਖੇੜੇ ਆ ਜਿੱਥੇ ਗੁਰੂ ਮਹਾਰਾਜ ਦੇ ਪੈਰ ਪੈਂਦੇ ਆ। ਆਪਣੇ ਕੰਮਾਂ ਕਾਰਾਂ 'ਚੋਂ ਤਾਂ ਟਾਈਮ ਨਹੀਂ ਮਿਲਦਾ ਕਿਸੇ ਨੂੰ, ਪਰ ਮਹਾਰਾਜ ਫਿਰ ਵੀ ਚਲੋ ਦਰਸ਼ਨ ਮੇਲਾ ਬਖਸ਼ਦੇ ਆ ਟਾਈਮ ਟੂ ਟਾਈਮ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ।
ਬਹੁਤ ਪਿੰਡਾਂ ਤੋਂ ਸੰਗਤ ਜੁੜੀ ਹੋਈ ਹੈ ਜੀ, ਆਪੋ ਆਪਣੇ ਮੋਟਰਾਂ ਗੱਡੀਆਂ ਤੇ, ਟਰੈਕਟਰਾਂ ਤੇ। ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਦੇ ਨਗਰ ਖੇੜਿਆਂ ਤੇ ਮਿਹਰ ਕਰੇ, ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ ਵਾਹਿਗੁਰੂ, ਚੜ੍ਹਦੀਆਂ ਕਲਾ ਬਖਸ਼ੇ ਸਭ ਨੂੰ ਮੇਰਾ ਮਾਲਕ ਸੱਚੇ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਬਹੁਤ ਲੰਮਾ ਜਾਮ ਲੱਗਾ ਹੋਇਆ ਜੀ। ਹੌਲੀ ਹੌਲੀ ਸੰਗਤ ਦਰਸ਼ਨ ਮੇਲਾ ਕਰਦੀ ਹੈ ਗੁਰੂ ਮਹਾਰਾਜ ਦੇ। ਵਾਹਿਗੁਰੂ। ਓਕੇ ਸਾਧ ਸੰਗਤ ਜੀ, ਗੁਰੂ ਮਹਾਰਾਜ ਦੇ ਦਰਸ਼ਨ ਮੇਲਾ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਕਰੋ।